ਹਾਂਜੀ, ਸਤਿ ਸ੍ਰੀ ਅਕਾਲ, ਨਮਸਤੇ, ਆਦਾਬ। ਇੱਥੇ ਰਹਿ ਚੋਏ ਫੈਸਲਾਬਾਦ ਤੇ ਅੱਜ ਆਪਾਂ ਗੱਲ ਕਰਨ ਲੱਗੇ ਆ ਵੀ U S A the visa, U S A the B one B two category visa ਫੇਰ ਆਪਣਾ ਅਪਰੂਵ ਹੋਇਆ ਜੀ। ਤੇ ਇਹਨਾਂ ਕੋਲ ਪਹਿਲਾਂ ਤਿੰਨ ਰਿਫਿਊਜ਼ਲਾਂ ਸੀ ਜੀ, ਤੇ ਤਿੰਨ ਰਿਫਿਊਜ਼ਲਾਂ ਤੋਂ ਬਾਅਦ ਚੌਥੀ ਵਾਰੀ ਇਹਨਾਂ ਦਾ ਵੀਜ਼ਾ ਲੱਗਾ ਜੀ। ਤੇ ਅਪਰੂਵਲ ਦਾ ਆਪਾਂ ਸਕਰੀਨਸ਼ਾਟ ਤੁਹਾਨੂੰ ਇੱਥੇ ਲਾ ਕੇ ਦਿਖਾ ਦਾਂਗੇ ਜੀ, ਤੇ ਇੱਥੇ ਤੁਸੀਂ ਦੇਖਦੇ ਹੋਵੋਗੇ ਜੀ। ਤੇ ਇਹਨਾਂ ਨੇ ਇੰਟਰਵਿਊ ਸਾਰੀ ਦਿੱਤੀ ਜੀ ਆਪਣੀ ਹਿੰਦੀ ਦੇ ਵਿੱਚ ਜੀ, ਨਾ ਕਿ ਇੰਗਲਿਸ਼ ਦੇ ਵਿੱਚ। ਤੇ ਇਹਨਾਂ ਕੋਲ ਮਿਨੀਮਮ ਟਰੈਵਲ ਹਿਸਟਰੀ ਹੈਗੀ ਸੀ ਜੀ, ਯੂਰਪ ਟਰੈਵਲ ਸੀ ਜੀ ਇਹ ਪਹਿਲਾਂ ਤਿੰਨ ਵਾਰੀ, ਪਰ ਰਿਫਿਊਜ਼ ਸੀ ਜੀ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਦੀ ਅਪਾਇੰਟਮੈਂਟ ਬੁੱਕ ਕੀਤੀ, ਡੀ ਐਸ ਇੱਕ ਸੌ ਸੱਠ ਵੀ ਆਪਾਂ ਫਿਲ ਕੀਤਾ ਸੀ ਜੀ। ਤੇ ਇਹਨਾਂ ਨੂੰ ਦੱਸਿਆ ਵੀ ਸੀ ਵੀ ਕਿਵੇਂ ਕਿਵੇਂ ਇੰਟਰਵਿਊ ਹੋਊਗੀ, ਕਿਹੜੇ ਸਵਾਲ ਜਵਾਬ ਹੋਣਗੇ ਜੀ। ਤੇ ਉਹ ਸਾਰਾ ਹੋਣ ਤੋਂ ਬਾਅਦ ਇਹਨਾਂ ਨੂੰ ਵੀਜ਼ਾ ਮਿਲ ਗਿਆ ਜੀ। ਇਹਨਾਂ ਕੋਲ ਤਿੰਨ ਰਿਫਿਊਜ਼ਲਾਂ ਸੀ, ਹਾਂ, ਪਰ ਅਪੁਆਇੰਟਮੈਂਟ ਇਹਨਾਂ ਨੇ ਪਹਿਲਾਂ ਲਿੱਤੀ ਹੋਈ ਸੀ, ਨਾ ਕਿ ਹੁਣ ਲਿੱਤੀ ਸੀ। ਅਪੁਆਇੰਟਮੈਂਟ ਤਕਰੀਬਨ ਮਾਰਚ ਦੇ ਵਿੱਚ ਲਿੱਤੀ ਸੀ ਤੇ ਜੁਲਾਈ ਦਾ ਮਹੀਨਾ ਚੱਲ ਰਿਹਾ ਹੁਣ, ਤੁਸੀਂ ਦੇਖ ਲਓ ਕਿੰਨਾ ਟਾਈਮ ਪਹਿਲਾਂ ਲਿੱਤੀ ਸੀ। ਤੇ ਅਪਾਇੰਟਮੈਂਟ ਮਿਲ ਗਈ ਸੀ ਇਹਨਾਂ ਨੂੰ, ਤੇ ਅਪਾਇੰਟਮੈਂਟ ਮਿਲਣ ਤੋਂ ਬਾਅਦ ਇਹਨਾਂ ਨੇ ਵੀਜ਼ਾ ਅਪਲਾਈ ਕੀਤਾ ਤੇ ਵੀਜ਼ਾ ਅਪਰੂਵ ਹੋ ਗਿਆ। ਇਹ ਵੀਜ਼ਾ ਅਪਰੂਵ ਹੋਇਆ ਓਮਾਨ ਮਸਕਟ ਤੋਂ, ਤੇ ਉੱਥੋਂ ਹੀ ਅਪਾਇੰਟਮੈਂਟ ਲਿੱਤੀ ਹੋਈ ਹੈ ਜੀ। ਤੇ ਇਹ 'ਚ ਬਸ ਕੁਛ ਨਹੀਂ, ਉਹ ਜਦੋਂ ਅੰਬੈਸੀ ਗਏ ਜੀ ਤੇ ਅੰਬੈਸੀ ਦੇ ਜਿਹੜੇ ਉਹ ਸਿਕਿਉਰਿਟੀ ਚੈੱਕਅਪ ਹੁੰਦੇ, ਉਸ ਤੋਂ ਬਾਅਦ ਜਦੋਂ ਵੀ ਉਹ ਮੰਨ ਲਓ ਉੱਥੇ ਵੀਜ਼ਾ ਆਫਿਸਰ ਕੋਲ ਗਏ, ਉਹਨਾਂ ਨੇ ਪਾਸਪੋਰਟ ਦਿੱਤਾ, ਉਹਨਾਂ ਨੇ ਪੁੱਛਿਆ ਵੀ ਤੁਹਾਡਾ ਪਰਪਸ ਕੀ ਹੈ ਟਰੈਵਲ ਕਰਨ ਦਾ? ਤੇ ਉਹਨਾਂ ਨੇ ਦੱਸਿਆ ਵੀ ਮੇਰਾ ਪਰਪਸ ਟਰੈਵਲ ਕਰਨ ਦਾ ਵੀ ਘੁੰਮਣਾ ਆ, ਵੀ ਉੱਥੇ ਜਾ ਕੇ ਟਰੈਵਲਿੰਗ ਕਰਨਾ ਜਾਂ ਟੂਰਿਜ਼ਮ ਹੈ ਨਾ, ਇਹੀ ਮੇਰਾ ਪਰਪਸ ਆ। ਤੇ ਫਿਰ ਉਹਨਾਂ ਨੇ ਪੁੱਛਿਆ ਵੀ ਕੰਮ ਕੀ ਕਰਦੇ ਆ? ਉਹਨਾਂ ਨੇ ਆਪਦੇ ਕੰਮ ਬਾਰੇ ਜਾਣਕਾਰੀ ਦੇ ਦਿੱਤੀ ਜੀ। ਫਿਰ ਉਹਨਾਂ ਨੇ ਪੁੱਛਿਆ ਵੀ ਸਾਲਾਨਾ ਕਿੰਨਾ ਕੁ ਤੁਸੀਂ ਕਮਾ ਲੈਂਦੇ ਹੋ ਹੈ ਨਾ, ਵੀ ਉਹ ਤੁਸੀਂ ਦੱਸੋ ਜੀ। ਉਹਨਾਂ ਨੇ ਫਿਰ ਉਹ ਵੀ ਗੱਲ ਦੱਸਤੀ। ਮੁੜ ਕੇ ਉਹਨਾਂ ਨੂੰ ਪੁੱਛਿਆ ਗਿਆ ਵੀ ਤੁਸੀਂ ਪਹਿਲਾਂ ਟਰੈਵਲ ਹੈਗੇ ਹੋ ਕਿ ਨਹੀਂ? ਫਿਰ ਉਹਨਾਂ ਨੇ ਦੱਸਤਾ, ਹਾਂਜੀ ਮੈਂ ਟਰੈਵਲ ਆ। ਤੇ ਉਹਨਾਂ ਨੇ ਫਿਰ ਪੁੱਛਿਆ ਵੀ ਵੀ ਯੂਰਪ ਗਏ ਹੋ ਕਿ ਨਹੀਂ? ਉਹਨਾਂ ਨੇ ਕਿਹਾ ਹਾਂਜੀ ਗਏ ਆ ਜੀ। ਬਸ ਇਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਤੁਹਾਨੂੰ ਤੁਹਾਡਾ ਵੀਜ਼ਾ ਮਿਲ ਚੁੱਕਿਆ ਜੀ, ਆਹ ਲਓ ਅਪਰੂਵਲ ਲੈਟਰ, ਜਾਣੀ ਜਿਹੜਾ ਉਹ ਲੈਟਰ ਕਹਿੰਦੇ ਆ ਵੀ ਦੇ ਦਿੰਦੇ ਵੀ ਆਹ ਲੈਟਰ ਲੈ ਕੇ ਆਇਓ ਜੀ ਜਾਂ ਆਹ ਡਾਕੂਮੈਂਟ ਲੈ ਕੇ ਆਇਓ ਤੇ ਆਪਣਾ ਪਾਸਪੋਰਟ ਕਲੈਕਟ ਕਰ ਲਿਓ। ਤੇ ਇਹ ਵੀਜ਼ਾ ਅਪਰੂਵ ਹੋ ਚੁੱਕਿਆ ਹੈ ਜੀ, ਤੇ ਇਹ ਤਿੰਨ ਰਿਫਿਊਜ਼ਲਾਂ ਤੋਂ ਬਾਅਦ ਹੋਇਆ ਜੀ। ਜੇਕਰ ਹੋਰ ਕੋਈ ਦੋਸਤ ਮਿੱਤਰ ਵੀ ਯੂ ਐਸ ਏ ਜਾਣਾ ਚਾਹੁੰਦਾ ਆ ਤੇ ਉਹ ਸਹੀ ਤਰੀਕੇ ਨਾਲ ਜਾਵੇ, ਤੇ ਸਹੀ ਤਰੀਕੇ ਨਾਲ ਜਾਣ ਲਈ ਇਹੀ ਆ ਵੀ ਇੱਕ ਸੌ ਪਚਾਸੀ ਡਾਲਰ ਯੂ ਐਸ ਦੇ ਅੰਬੈਸੀ ਫੀਸ ਲੱਗਦੀ ਆ। ਬਾਕੀ ਜਿਹੜੀ ਵੀ ਕੰਸਲਟੈਂਸੀ ਤੋਂ ਤੁਸੀਂ ਹੈਲਪ ਲੈਂਦੇ ਹੋ ਜਾਂ ਜਿਨ੍ਹਾਂ ਨੂੰ ਵੀ ਜਿਨ੍ਹਾਂ ਤੋਂ ਫਿਲ ਕਰਾਉਂਦੇ ਹੋ ਨਾ ਆਪਣਾ ਡੀ ਐਸ ਇੱਕ ਸੌ ਸੱਠ, ਜਾਂ ਜਿਹੜਾ ਵੀ ਤੁਹਾਨੂੰ ਤਿਆਰ ਮੰਨ ਲਓ ਵੀ ਤੁਹਾਨੂੰ ਦੱਸਦਾ ਵੀ ਸਵਾਲ ਜਵਾਬ ਦੇ ਜਵਾਬ ਕਿਵੇਂ ਦੇਣੇ ਆ, ਤੇ ਉਹ ਉਸ ਤੋਂ ਮਗਰੋਂ ਤੁਸੀਂ ਅ, ਜੋ ਵੀ ਉਹਨਾਂ ਦੇ ਚਾਰਜਿਸ ਹੁੰਦੇ ਆ, ਉਹ ਪੇ ਕਰਕੇ ਤੇ ਆਪਦਾ ਵੀਜ਼ਾ ਅਪਲਾਈ ਕਰ ਸਕਦੇ ਹੋ, ਨਾ ਕਿ ਅ, ਤੁਸੀਂ ਲੱਖਾਂ ਰੁਪਏ ਦੇ ਕੇ ਪਹਿਲਾਂ ਨਾ ਇਲੀਗਲ ਤਰੀਕੇ ਨਾਲ ਯੂ ਐਸ ਏ 'ਚ ਐਂਟਰੀ ਲਓ। ਸੋ ਇਹਦੇ ਨਾਲੋਂ ਚੰਗਾ ਇਹ ਆ ਵੀ ਤੁਹਾਡੇ ਇਹ ਹਜ਼ਾਰਾਂ ਦੇ ਵਿੱਚ ਵੀਜ਼ਾ ਮਿਲ ਸਕਦਾ, ਤੁਸੀਂ ਲੱਖਾਂ ਦੇ ਵਿੱਚ ਇਲੀਗਲ ਤਰੀਕੇ ਨਾਲ ਇੱਧਰ ਉੱਧਰ ਨਾ ਜਾਓ। ਸੋ ਰਾਈਟ ਵੇ ਦੇ ਵਿੱਚ ਤੁਸੀਂ ਚੂਜ਼ ਕਰੋ ਕਿਵੇਂ ਤੁਸੀਂ ਜਾਣਾ ਚਾਹੁੰਦੇ ਹੋ। ਸੋ ਆਪਾਂ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਚਾਹੇ ਕਿਸੇ ਵੀ ਕੰਸਲਟੈਂਸੀ ਦਾ ਤੁਸੀਂ ਅ, ਕਿਸੇ ਦੀ ਵੀ ਹੈਲਪ ਲਓ, ਸੋ ਰਾਈਟ ਵੇ ਦੇ ਵਿੱਚ ਤੁਸੀਂ ਚੂਜ਼ ਕਰੋ ਵੀ ਕਿਵੇਂ ਜਾਣਾ ਚਾਹੁੰਦੇ ਹੋ। ਸੋ ਇਹ ਸੀ ਯੂ ਐਸ ਏ ਵੀਜ਼ੇ ਦੀ ਜਾਣਕਾਰੀ ਜੀ। ਤੇ ਜੇਕਰ ਤੁਸੀਂ ਕੋਈ ਹੋਰ ਸਵਾਲ ਜਵਾਬ ਕਰਨਾ ਚਾਹੁੰਦੇ ਹੋ ਤਾਂ ਆਪਣੀ ਡਿਟੇਲਾਂ ਮੈਂਸ਼ਨ ਆ, ਤੁਸੀਂ ਕਰ ਸਕਦੇ ਹੋ। ਸੋ ਇਹ ਵੀਡੀਓ ਇੰਨੀ ਸੀ, ਫੇਰ ਨਵੀਂ ਕਿਸੇ ਵੀਡੀਓ ਦੇ ਨਾਲ ਮਿਲਾਂਗੇ ਜੀ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਇੱਥੇ ਰਹੋ ਚਾਹੇ ਫੈਸਲਾਬਾਦ। ਧੰਨਵਾਦ।